ਭਿੰਡੀ ਦੀ ਚਿਪਚਿਪਾਹਟ ਸਬਜ਼ੀ ਜਿਹੜੀ ਉਹ ਕਈ ਵਾਰੀ ਆਪਾਂ ਬਹੁਤ ਧਿਆਨ ਦੇ ਨਾਲ ਅਤੇ ਬਹੁਤ ਹੀ ਸਾਫ਼ ਕਰਕੇ ਆਪਾਂ ਭਿੰਡੀ ਨੂੰ ਬਣਾਉਂਦੇ ਹਾਂ, ਫਿਰ ਵੀ ਕਈ ਵਾਰੀ ਇਸ ਤਰ੍ਹਾਂ ਹੁੰਦਾ ਕਿ ਜਿਹੜੀ ਸਬਜ਼ੀ ਉਹਦੇ ਵਿੱਚ ਲੇਸ ਬਣ ਜਾਂਦੀ ਹੈ। ਇਸ ਕਰਕੇ ਜਦੋਂ ਵੀ ਆਪਾਂ ਨੇ ਭਿੰਡੀ ਲੈਣੀ ਹੈ, ਭਿੰਡੀ ਜਿਹੜੀ ਸਾਡੀ ਉਹ ਨਰਮ ਅਤੇ ਛੋਟੇ ਸਾਈਜ਼ ਦੀ ਹੋਣੀ ਚਾਹੀਦੀ ਹੈ। ਅਤੇ ਇਹਨੂੰ ਆਪਾਂ ਭਿੰਡੀ ਨੂੰ ਚੰਗੀ ਤਰ੍ਹਾਂ ਪਹਿਲਾਂ ਛਾਂਟ ਲਿਆ, ਸਾਫ਼ ਭਿੰਡੀਆਂ ਜਿਹੜੀਆਂ ਆਪਾਂ ਨੇ ਕੱਢ ਲਈਆਂ। ਅਤੇ ਹੁਣ ਭਿੰਡੀਆਂ ਨੂੰ ਆਪਾਂ ਦੋ ਤਿੰਨ ਪਾਣੀਆਂ ਦੇ ਵਿੱਚ ਜਿਹੜਾ ਲਗਾਤਾਰ ਚੱਲਦੇ ਪਾਣੀ ਦੇ ਵਿੱਚ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਧੋ ਲੈਣਾ। ਬਹੁਤ ਵਾਰ ਇਸ ਤਰ੍ਹਾਂ ਹੁੰਦਾ, ਸਬਜ਼ੀ ਜਿੰਨੀ ਮਰਜ਼ੀ ਵਧੀਆ ਢੰਗ ਨਾਲ ਬਣਾਈਏ ਅਤੇ ਜਿਹੜੀ ਚਿਪਚਿਪਾਹਟ ਆ ਉਹ ਰਹੇ ਜਾਂਦੀ ਹੈ, ਲੇਸ ਜਿਹੜੀ ਉਹ ਰਹੇ ਜਾਂਦੀ ਹੈ। ਹੁਣ ਇਸ ਤਰ੍ਹਾਂ ਆਪਾਂ ਨੇ ਦੋ ਪਾਣੀਆਂ ਦੇ ਵਿੱਚ ਮਲ ਮਲ ਕੇ ਜਿਹੜੀਆਂ ਭਿੰਡੀਆਂ ਨੂੰ ਚੰਗੀ ਤਰ੍ਹਾਂ ਧੋ ਲੈਣਾ। ਇਸ ਤਰੀਕੇ ਨਾਲ ਜੇ ਆਪਾਂ ਭਿੰਡੀ ਨੂੰ ਪਹਿਲਾਂ ਤਿਆਰ ਕਰੀਏ ਤਾਂ ਭਿੰਡੀ ਦੇ ਵਿੱਚ ਜਿਹੜੀ ਲੇਸ ਆ ਉਹ ਬਿਲਕੁਲ ਤਿਆਰ ਨਹੀਂ ਹੁੰਦੀ। ਅਤੇ ਦੇਖੋ, ਭਿੰਡੀ ਅਸੀਂ ਧੋ ਲਈ ਅਤੇ ਐਨ ਚੰਗੀ ਤਰ੍ਹਾਂ ਸਾਫ਼ ਕਰ ਲਈ। ਇਹਨੂੰ ਆਪਾਂ ਹਲਕੇ ਨਮਕ ਵਾਲੇ ਪਾਣੀ ਵਿੱਚ ਵੀ ਧੋ ਸਕਦੇ ਹਾਂ। ਅਤੇ ਪਾਣੀ ਆਪਾਂ ਨੇ ਦੇਖ ਲਓ ਦੋ ਪਾਣੀਆਂ 'ਚ ਧੋ ਲਈ, ਪਾਣੀ ਜਿਹੜਾ ਸਾਡਾ ਬਿਲਕੁਲ ਸਾਫ਼ ਹੈ। ਹੁਣ ਪਾਣੀ ਸਾਫ਼ ਹੈ, ਹੁਣ ਆਪਾਂ ਇਹਨੂੰ ਇੱਕ ਟੋਕਰੀ ਦੇ ਵਿੱਚ ਕੱਢ ਲਵਾਂਗੇ। ਹੁਣ ਟੋਕਰੀ ਦੇ ਵਿੱਚ ਜਦੋਂ ਆਪਾਂ ਇਹਦੇ ਪਾਵਾਂਗੇ, ਇਹਦੇ ਵਿੱਚ ਜਿਹੜਾ ਪਾਣੀ ਆ ਉਹ ਸਾਰਾ ਜਿਹੜਾ ਆਪਾਂ ਨੇ ਪੰਦਰਾਂ ਕੁ ਮਿੰਟ ਰੱਖ ਕੇ ਜਿਹੜਾ ਚੰਗੀ ਤਰ੍ਹਾਂ ਨਿਚੋੜ ਲੈਣਾ। ਹਾਂਜੀ, ਦੇਖੋ ਭਿੰਡੀ ਦੇਖਣ ਦੇ ਵਿੱਚ ਕਿੰਨੀ ਵਧੀਆ ਲੱਗ ਰਹੀ ਹੈ। ਤਾਜ਼ੀ ਭਿੰਡੀ ਹੈ, ਨਰਮ ਅਤੇ ਬਿਲਕੁਲ ਤਾਜ਼ੀ। ਇਹਦੇ ਜਿਹੜੇ ਬੀਜ ਆ ਉਹ ਬਹੁਤ ਨਰਮ ਹੈ। ਹੁਣ ਆਪਾਂ ਨੇ ਪਾਣੀ ਦੇ ਵਿੱਚੋਂ ਜਿਹੜੀ ਭਿੰਡੀ ਉਹ ਕੱਢ ਲਈ। ਹੁਣ ਆਪਾਂ ਇਹਨੂੰ ਕਿਸੇ ਭਾਂਡੇ ਦੇ ਵਿੱਚ ਰੱਖ ਕੇ ਜਿਹੜਾ ਇਹਦਾ ਪਾਣੀ ਆਪਾਂ ਨੇ ਪੰਦਰਾਂ ਕੁ ਮਿੰਟ ਚੰਗੀ ਤਰ੍ਹਾਂ ਨਿਚੋੜ ਦੇਣਾ। ਹਾਂਜੀ, ਹੁਣ ਦੇਖੋ ਇਹਨੂੰ ਆਪਾਂ ਦਾ ਰੱਖਤਾ। ਹੁਣ ਪਾਣੀ ਹੈ ਜਿਹੜਾ ਸਾਡਾ ਉਹ ਕਾਫੀ ਹੱਦ ਤੱਕ ਜਿਹੜਾ ਹੁਣ ਨੁੱਚੜ ਗਿਆ, ਭਿੰਡੀ ਅਜੇ ਸਾਡੀ ਗਿੱਲੀ ਹੈ। ਹੁਣ ਆਪਾਂ ਇਹਨੂੰ ਇੱਕ ਮੋਟੇ ਤੌਲੀਏ ਦੇ ਉੱਤੇ ਜਿਹੜਾ ਸੁੱਕਣਾ ਪਾਵਾਂਗੇ। ਪੱਖੇ ਦੇ ਥੱਲੇ ਆਪਾਂ ਇਹਨੂੰ ਤਿੰਨ ਚਾਰ ਘੰਟੇ ਜਿਹੜਾ ਰੱਖਾਂਗੇ ਤਾਂ ਕਿ ਜਿਹੜਾ ਇਹਦਾ ਗਿੱਲਾਪਣ ਹੈ ਅਤੇ ਇਹਦੇ ਡੰਡੀ ਵਾਲਾ ਪਾਸਾ ਜਿਹੜਾ ਉਹ ਸੌਖਾ ਜਿਹਾ ਜਿਹੜਾ ਸੁੱਕਦਾ ਨਹੀਂ ਹੈਗਾ, ਉਹਦੇ ਕਰਕੇ ਹੀ ਜਿਹੜੀ ਇਹ ਚਿਪਚਿਪਾਹਟ ਹੋ ਜਾਂਦੀ ਹੈ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਇੱਕ ਖੁੱਲ੍ਹੇ ਕੱਪੜੇ ਦੇ ਉੱਪਰ ਇਹਨੂੰ ਆਪਾਂ ਨੇ ਸੁਕਾ ਲੈਣਾ। ਹਾਂਜੀ, ਹੁਣ ਇਹਦਾ ਜਿਹੜਾ ਪਾਣੀ ਉਹ ਹਲਕਾ ਜਿਹਾ ਸੁੱਕ ਜਾਣਾ ਅਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਾਂਗੇ। ਹੁਣ ਚਾਰ ਘੰਟੇ ਹੋ ਗਏ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਕੋਟਨ ਦੇ ਕੱਪੜੇ ਨਾਲ, ਪੋਣੇ ਦੇ ਨਾਲ ਜਿਹੜਾ ਡੰਡੀ ਵਾਲਾ ਪਾਸਾ ਉਹਨੂੰ ਆਪਾਂ ਨੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਭਿੰਡੀ ਨੂੰ ਆਪਾਂ ਧੋ ਕੇ ਜਿੰਨਾ ਮਰਜ਼ੀ ਧੁੱਪ 'ਚ ਜਾਂ ਪੱਖੇ ਥੱਲੇ ਸੁਕਾ ਲਈਏ, ਜਿਹੜੀ ਡੰਡੀ ਹੈ ਉਹਦੇ ਵਿੱਚ ਜਿਹੜਾ ਹਲਕਾ ਫੁਲਕਾ ਪਾਣੀ ਹੁੰਦਾ ਉਹਦੇ ਨਾਲ ਇਹ ਚਿਪਚਿਪਾਹਟ ਜਿਹੜੀ ਬਣ ਜਾਂਦੀ ਹੈ।
ਹੁਣ ਆਪਾਂ ਦੇਖੋ ਇਹਨੂੰ ਚੰਗੀ ਤਰ੍ਹਾਂ ਸੁਕਾ ਲਿਆ। ਚਾਰ ਘੰਟੇ ਸੁਕਾਉਣ ਤੇ ਬਾਅਦ ਵੀ ਜਿਹੜਾ ਸਾਡਾ ਕੱਪੜਾ ਉਹ ਹਲਕਾ ਜਿਹਾ ਸਿੱਲਾ ਹੋ ਗਿਆ, ਕਿਉਂਕਿ ਡੰਡੀ ਦੇ ਵਿੱਚ ਜਿਹੜਾ ਪਾਣੀ ਉਹ ਥੋੜ੍ਹਾ ਬਹੁਤਾ ਰਹਿ ਜਾਂਦਾ। ਇਸ ਤਰ੍ਹਾਂ ਆਪਾਂ ਨੇ ਸਾਰੀਆਂ ਭਿੰਡੀਆਂ ਨੂੰ ਚੰਗੀ ਤਰ੍ਹਾਂ ਸੁਕਾ ਲਿਆ। ਹਾਂਜੀ, ਭਿੰਡੀ ਸਾਡੀ ਪੂਰੀ ਤਰ੍ਹਾਂ ਸੁੱਕ ਗਈ ਅਤੇ ਹੁਣ ਆਪਾਂ ਭਿੰਡੀ ਦੀ ਜਿਹੜੀ ਕਟਿੰਗ ਕਰਦੇ ਹਾਂ। ਅਤੇ ਆਪਾਂ ਨੇ ਭਿੰਡੀ ਦੇ ਦੋਨੇ ਜਿਹੜੇ ਸਿਰੇ ਆ ਉਹਨਾਂ ਨੂੰ ਕੱਟ ਦੇਣਾ। ਅਤੇ ਇਸ ਤਰ੍ਹਾਂ ਦੇਖੋ ਭਿੰਡੀ ਦੇ ਵਿੱਚ ਭੋਰਾ ਵੀ ਇੱਕ ਲੇਸ ਜਿਹੜੀ ਤਿਆਰ ਨਹੀਂ ਹੋਈ ਹੈ ਅਤੇ ਭਿੰਡੀ ਸਾਡੀ ਬਿਲਕੁਲ ਸੁੱਕ ਗਈ। ਧੋਣ ਦੇ ਬਾਵਜੂਦ, ਸੁਕਾਉਣ ਦੇ ਬਾਵਜੂਦ ਵੀ ਜਿਹੜੀ ਭਿੰਡੀ ਹੈ ਹਲਕੀ ਫੁਲਕੀ ਜਿਹੜੀ ਉਹ ਗਿੱਲੀ ਰਹਿ ਜਾਂਦੀ ਹੈ। ਇਸ ਤਰ੍ਹਾਂ ਆਪਾਂ ਨੇ ਇਹ ਭਿੰਡੀ ਜਿਹੜੀ ਤਿਆਰ ਕਰ ਲਈ। ਅਤੇ ਆਪਾਂ ਨੇ ਇਹਦੀ ਜਿਹੜੀ ਕਟਿੰਗ ਆ ਉਹ ਗੋਲ ਸ਼ੇਪ 'ਚ ਵੀ ਕਰ ਸਕਦੇ ਹਾਂ, ਤਿਰਛੇ ਸ਼ੇਪ 'ਚ ਵੀ ਕਰ ਸਕਦੇ ਹਾਂ ਅਤੇ ਲੰਬਾਈ ਸ਼ੇਪ ਦੇ ਵਿੱਚ ਵੀ ਕਰ ਸਕਦੇ ਹਾਂ। ਹੁਣ ਅਸੀਂ ਤੁਹਾਨੂੰ ਭਿੰਡੀ ਦੀ ਜਿਹੜੀ ਕਟਿੰਗ ਕਰਕੇ ਦਿਖਾਉਂਦੇ ਹਾਂ। ਦੇਖੋ ਭਿੰਡੀ ਦੇ ਵਿੱਚ ਜਿਹੜੀ ਲੇਸ ਆ ਉਹ ਬਿਲਕੁਲ ਖਤਮ ਹੈ, ਇਹਦੇ ਵਿੱਚ ਬਿਲਕੁਲ ਵੀ ਲੇਸ ਪੈਦਾ ਨਹੀਂ ਹੋਈ ਹੈਗੀ, ਕਿਉਂਕਿ ਅਸੀਂ ਇਸ ਤਰੀਕੇ ਦੇ ਨਾਲ ਭਿੰਡੀ ਨੂੰ ਸੁਕਾਇਆ ਅਤੇ ਇਹ ਚੰਗੀ ਤਰ੍ਹਾਂ ਆਪਾਂ ਨੇ ਇਹਨੂੰ ਕੱਪੜੇ ਨਾਲ ਪੂੰਝ ਲਿਆ। ਪੂੰਝਣਾ ਜਿਹੜਾ ਕੱਪੜੇ ਨਾਲ ਇਹ ਬਹੁਤ ਜ਼ਰੂਰੀ ਹੁੰਦਾ। ਅਤੇ ਦੇਖੋ ਇਸ ਤਰ੍ਹਾਂ ਜਿਹੜੀ ਆਪਾਂ ਨੇ ਭਿੰਡੀ ਦੀ ਕਟਿੰਗ ਕਰ ਲਈ, ਕੋਈ ਇਹਦੇ ਵਿੱਚ ਲੇਸ ਨਹੀਂ ਹੋਈ। ਸਬਜ਼ੀ ਆਪਾਂ ਨੇ ਜਦੋਂ ਬਣਾਉਣੀ ਹੈ ਇਹਦੇ ਵਿੱਚ ਆਪਾਂ ਨੂੰ ਕੋਈ ਨਿੰਬੂ ਪਾਉਣ ਦੀ ਲੋੜ ਨਹੀਂ, ਇਸੇ ਤਰ੍ਹਾਂ ਹੀ ਆਪਾਂ ਇਹ ਸਬਜ਼ੀ ਜਿਹੜੀ ਬਣਾ ਸਕਦੇ ਹਾਂ ਅਤੇ ਬਿਲਕੁਲ ਵੀ ਜਿਹੜੀ ਇਹਦੇ ਵਿੱਚ ਲੇਸ ਜਿਹੜੀ ਉਹ ਨਹੀਂ ਹੁੰਦੀ। ਅਤੇ ਆਪ ਵੀ ਇੱਕ ਵਾਰੀ ਇਸ ਤਰ੍ਹਾਂ ਜ਼ਰੂਰ ਬਣਾਇਓ। ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਮੈਨੂੰ ਸਬਸਕ੍ਰਾਈਬ ਵੀ, ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਅਤੇ ਲਾਈਕ ਵੀ ਕਰਿਓ। ਅਤੇ ਜਿਹੜੀ ਭਿੰਡੀ ਹੈ ਇਸ ਤਰ੍ਹਾਂ ਬਣਾਉਣ ਨਾਲ ਬਹੁਤ ਹੀ ਆਸਾਨ ਤਰੀਕਾ। ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।